H M P V virus ਦੋ ਹਜ਼ਾਰ ਇੱਕ 'ਚ ਜਿਹੜਾ ਹੈਗਾ ਯੂਰਪ ਦੇ ਵਿੱਚ, ਸਵਿਟਜ਼ਰਲੈਂਡ 'ਚ ਪਹਿਲੀ ਵਾਰ, ਨੀਦਰਲੈਂਡਸ ਦੇ ਵਿੱਚ ਇਹਦੀ ਖੋਜ ਹੋ ਚੁੱਕੀ ਸੀ। ਉਹ ਕਮਰੇ 'ਚ ਅਗਰ ਸੌ ਲੋਕ ਹੈਗੇ ਆ ਔਰ ਇੱਕ ਵਿਅਕਤੀ ਉੱਥੇ ਖੰਘ ਕੇ ਚਲਾ ਗਿਆ ਜਾਂ ਛਿੱਕਾ ਮਾਰ ਕੇ, ਤੇ ਮਿਲੀਅਨਸ ਆਫ ਪਾਰਟੀਕਲ ਹਵਾ 'ਚ ਹੁੰਦੇ ਆ। ਉਹ ਵੀ ਇੱਕ ਰੂਟ ਹੁੰਦਾ, ਕਿਉਂਕਿ ਸਾਹ ਤੇ ਆਪਾਂ ਲੈਣਾ ਹੀ ਲੈਣਾ। ਦੋ ਹਜ਼ਾਰ ਤਿੰਨ ਦੋ ਹਜ਼ਾਰ ਚਾਰ ਦੀ ਜਿਹੜੀ ਸਿਆਲ ਸੀ ਅਮਰੀਕਾ ਦੇ ਵਿੱਚ, ਵੀਹ ਹਜ਼ਾਰ ਲੋਕਾਂ ਨੂੰ H M P V virus ਹੋਇਆ ਸੀ।
H M P V virus ਇੰਨੀ ਦਿਨੀ ਚਰਚਾ ਦੇ ਵਿੱਚ ਹੈ, ਜਿਸ ਦੇ ਨਾਲ ਬੱਚੇ ਅਤੇ ਬਜ਼ੁਰਗ ਕਾਫੀ ਪ੍ਰਭਾਵਿਤ ਹੋ ਰਹੇ ਨੇ। ਚੀਨ ਦੇ ਵਿੱਚ ਇਸ ਦੇ ਜ਼ਿਆਦਾ ਮਾਮਲੇ ਸਾਹਮਣੇ ਆਏ ਨੇ, ਪਰ ਇਸ ਦਾ ਨਾਰਥ ਅਮਰੀਕਾ ਦੇ ਵਿੱਚ ਕਿੰਨਾ ਕੁ ਖਤਰਾ ਹੋ ਸਕਦਾ ਹੈ, ਇਸ ਬਾਰੇ ਡਾਕਟਰ ਪ੍ਰਗਟ ਸਿੰਘ Bhurji ਹੋਰਾਂ ਦੇ ਨਾਲ channel punjabi ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ।
ਅਮ ਤੁਹਾਨੂੰ ਪਤਾ ਹੀ ਹੈ, ਚਾਈਨਾ ਦੇ ਵਿੱਚ ਜਿਹੜਾ ਨਾਰਦਰਨ ਏਰੀਆ ਚਾਈਨਾ ਦਾ, ਉੱਥੇ ਜਿਹੜਾ ਵਾਇਰਸ ਹੈਗਾ ਉਹਨੂੰ H M P V virus ਕਹਿੰਦੇ, ਹਿਊਮਨ ਮੈਟਾ ਨਿਊਮੋ ਵਾਇਰਸ। ਬਟ ਬਹੁਤ ਸਾਰੇ ਲੋਕਾਂ ਨੂੰ ਡਰ ਹੈਗਾ ਕਿਉਂਕਿ ਚਾਈਨਾ ਤੋਂ ਹੀ ਕੋਵਿਡ ਦੀ ਸ਼ੁਰੂਆਤ ਹੋਈ ਸੀ ਅੱਜ ਤੋਂ ਚਾਰ ਪੰਜ ਸਾਲ ਪਹਿਲੋਂ। ਲੇਕਿਨ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਕੋਵਿਡ ਦਾ ਵਾਇਰਸ ਸੀ, ਉਹਦੇ ਨਾਲ ਕਦੀ ਵੀ ਸਾਡਾ ਵਾਹ ਨਹੀਂ ਪਿਆ ਸੀ। ਲੇਕਿਨ ਇਹ ਜਿਹੜਾ ਵਾਇਰਸ ਹੈ H M P V virus, ਦੋ ਹਜ਼ਾਰ ਇੱਕ 'ਚ ਜਿਹੜਾ ਹੈਗਾ ਯੂਰਪ ਦੇ ਵਿੱਚ, ਸਵਿਟਜ਼ਰਲੈਂਡ 'ਚ ਪਹਿਲੀ ਵਾਰ, ਨੀਦਰਲੈਂਡਸ ਦੇ ਵਿੱਚ ਇਹਦੀ ਖੋਜ ਹੋ ਚੁੱਕੀ ਸੀ। ਔਰ ਇਹ ਦੂਜੇ ਵਾਇਰਸਿਸ ਵਾਂਗਰ ਹੀ ਫਲੂ ਵਾਲੇ ਹੀ ਇਹਦੇ ਲੱਛਣ ਚੱਲਦੇ ਆ। ਜਿੱਦਾਂ ਆਮ ਕਰਕੇ ਆਪਾਂ ਕਹਿ ਸਕਦੇ ਹਾਂ ਬੁਖਾਰ ਹੋਣਾ ਕੁਝ ਦਿਨ, ਨੱਕ ਜਿਹੜਾ ਹੈਗਾ ਉਹਦੇ 'ਚ ਕੰਜੈਸ਼ਨ ਹੋਣੀ, ਨੱਕ 'ਚ ਆਉਣਾ, ਗਲੇ 'ਚ ਖਰਾਸ਼ ਹੋਣੀ, ਖੰਘ ਹੋਣੀ, ਬੁਖਾਰ ਹੋਣਾ, ਥੋੜ੍ਹੇ ਇੱਕ ਲੋਕਾਂ ਨੂੰ ਰੈਸ਼ ਵੀ ਹੋ ਸਕਦਾ ਔਰ ਬਹੁਤਾਤਰ ਲੋਕ ਜਿਹੜੇ ਹੈਗੇ ਆਪੇ ਹੀ ਠੀਕ ਹੋ ਜਾਂਦੇ ਆ। ਹੁਣ ਦੇਖੋ, ਜਿੱਦਾਂ ਫਲੂ ਹੈਗਾ, ਆਰ ਐਸ ਵੀ ਹੈਗਾ, ਇਹ ਬਹੁਤ ਵੱਡੀ ਮਾਤਰਾ 'ਚ ਇਸ ਵੇਲੇ ਸਾਡੇ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦੇ ਵਿੱਚ ਇਹ ਪ੍ਰਕੋਪ ਚੱਲ ਰਿਹਾ ਔਰ ਹਸਪੀਟਲ ਕਲੌਗਡ ਹੈਗੇ ਆ। ਲੇਕਿਨ ਹਰ ਇੱਕ ਬੰਦੇ ਨੂੰ ਅਗਰ ਹੋ ਵੀ ਜਾਵੇ, ਜਿਹੜਾ ਨਾਰਮਲ ਹੈਲਦੀ ਇਨਸਾਨ ਹੈ, ਤਾਂ ਇੰਨਾ ਖਤਰੇ ਵਾਲੀ ਗੱਲ ਨਹੀਂ ਹੁੰਦੀ। ਜਿਹੜੇ ਨਿੱਕੇ ਬੱਚੇ ਹੈਗੇ ਆ ਚਾਈਨਾ 'ਚ, ਉਹ ਦੱਸ ਰਹੇ ਸੀ ਚੌਦਾਂ ਸਾਲ ਤੋਂ ਥੱਲੇ, ਲੇਕਿਨ ਸਾਡੇ ਨਾਰਥ ਅਮਰੀਕਾ 'ਚ ਅਸੀਂ ਕਹਿੰਦੇ ਹਾਂ ਪੰਜ ਸਾਲ ਤੋਂ ਥੱਲੇ ਜਾਂ ਚੌਂਹਠ ਸਾਲ ਤੋਂ ਉੱਤੇ ਜਿਹੜੇ ਬਜ਼ੁਰਗ ਹੈਗੇ ਉਹਨਾਂ ਨੂੰ ਖਤਰਾ ਜ਼ਿਆਦਾ, ਜਾਂ ਜਿਨ੍ਹਾਂ ਦਾ ਇਮਿਊਨ ਸਿਸਟਮ ਕਮਜ਼ੋਰ ਹੈਗਾ, ਜਾਂ ਔਰਗਨ ਟਰਾਂਸਪਲਾਂਟ ਜਿਨ੍ਹਾਂ ਨੇ ਲਏ ਆ, ਨਵੀਂ ਕਿਡਨੀ ਪਾਈ ਆ, ਲਿਵਰ ਪਾਇਆ, ਜਾਂ ਉਹਨਾਂ ਦਾ ਇਮਿਊਨ ਸਿਸਟਮ ਕਮਜ਼ੋਰ ਆ, ਜਾਂ ਗਰਭਵਤੀ ਔਰਤਾਂ, ਜਾਂ ਫਿਰ ਮੈਂਟਲ ਹੈਲਥ ਇਸ਼ੂ ਹੈ ਜਾਂ ਡਿਮੈਂਸ਼ੀਆ, ਉਹਨਾਂ 'ਚ ਰਿਸਕ ਜ਼ਿਆਦਾ ਹੁੰਦਾ। ਸੋ ਪਹਿਲੀ ਗੱਲ ਤਾਂ ਇਹ ਹੈਗੀ ਆ, ਭਾਵੇਂ ਉਹ ਐਚ ਐਮ ਪੀ ਵਾਇਰਸ ਹੈਗਾ, ਫਲੂ ਹੈਗਾ, ਆਰ ਐਸ ਵੀ ਹੈਗਾ, ਬਚਾਓ ਜਿਹੜਾ ਹੈਗਾ ਬਹੁਤ ਜ਼ਰੂਰੀ ਆ। ਉਹਦੇ ਵਿੱਚ ਸਾਨੂੰ ਜਿਹੜਾ ਹੈਂਡ ਵਾਸ਼ਿੰਗ ਆ ਸਭ ਤੋਂ ਵਧੀਆ, ਕਿਉਂਕਿ ਅਗਰ ਇਹ ਵਾਇਰਸ ਪਿਆ ਹੋਇਆ ਸਮਝੋ ਕੋਈ ਵੀ ਸਰਫੇਸ ਦੇ ਉੱਤੇ, ਭਾਵੇਂ ਫਲੂ ਦਾ ਵਾਇਰਸ ਹੈ, R S V, H M P V virus ਹੈਗਾ, ਅਗਰ ਤੁਹਾਡੇ ਹੱਥ ਲੱਗਦੇ ਆ, ਫਿਰ ਅੱਖਾਂ ਨੂੰ ਲੱਗਦੇ ਆ, ਨੱਕ ਨੂੰ, ਮੂੰਹ ਨੂੰ, ਤੇ ਵਾਇਰਸ ਟਰਾਂਸਮਿਟ ਹੋ ਸਕਦਾ। ਜਾਂ ਦੂਜਾ ਰੂਟ ਹੈਗਾ ਵੀ ਜਦੋਂ ਕੋਈ ਇਨਸਾਨ ਨੂੰ ਇਹ ਵਾਇਰਸ ਇਨਫੈਕਸ਼ਨ ਹੋਇਆ, ਉਹ ਕਮਰੇ 'ਚ ਅਗਰ ਸੌ ਲੋਕ ਹੈਗੇ ਆ ਔਰ ਇੱਕ ਵਿਅਕਤੀ ਉੱਥੇ ਖੰਘ ਕੇ ਚਲਾ ਗਿਆ ਜਾਂ ਛਿੱਕਾ ਮਾਰ ਕੇ, ਤੇ ਮਿਲੀਅਨਸ ਆਫ ਪਾਰਟੀਕਲ ਹਵਾ 'ਚ ਹੁੰਦੇ ਆ। ਉਹ ਵੀ ਇੱਕ ਰੂਟ ਹੁੰਦਾ, ਕਿਉਂਕਿ ਸਾਹ ਤੇ ਆਪਾਂ ਲੈਣਾ ਹੀ ਲੈਣਾ। ਉਹਦੇ ਵਿੱਚ ਇਹ ਹੈਗਾ ਵੀ ਸੌ ਦੇ ਵਿੱਚੋਂ ਕਰੀਬਨ ਦਸ ਨੂੰ ਹੋ ਸਕਦਾ, ਨੱਬੇ ਫਿਰ ਵੀ ਠੀਕ ਰਹਿਣਗੇ। ਔਰ ਅਗਰ ਸੌ ਵਿਅਕਤੀਆਂ ਨੂੰ ਐਚ ਐਮ ਪੀ ਵੀ ਹੋ ਗਿਆ ਤੇ ਸਿਰਫ ਇੱਕ ਦੋ ਨੂੰ ਜ਼ਿਆਦਾ ਘਾਤਕ ਹੋਊਗਾ ਜਾਂ ਖਤਰਨਾਕ ਹੋਊਗਾ।
ਲੇਕਿਨ ਕਿਉਂਕਿ ਅਸੀਂ ਕੋਵਿਡ ਤੋਂ ਬਾਅਦ ਦੇਖ ਰਹੇ ਹਾਂ, ਬਹੁਤ ਸਾਰੇ ਵਾਇਰਸਿਸ ਦੇ ਜਿਹੜੇ ਹੈਗੇ ਆ, ਇਹ ਆਪਣਾ ਪ੍ਰਕੋਪ ਜਿਹੜਾ ਹੈਗਾ ਕਰ ਰਹੇ ਆ। ਦੋ ਹਜ਼ਾਰ ਤਿੰਨ ਦੋ ਹਜ਼ਾਰ ਚਾਰ ਦੀ ਜਿਹੜੀ ਸਿਆਲ ਸੀ, ਅਮਰੀਕਾ ਦੇ ਵਿੱਚ ਵੀਹ ਹਜ਼ਾਰ ਲੋਕਾਂ ਨੂੰ H M P V virus ਹੋਇਆ ਸੀ। ਕੈਨੇਡਾ ਦੇ ਵਿੱਚ ਵੀ ਜ਼ੀਰੋ ਪੁਆਇੰਟ ਪੰਜ ਪਰਸੈਂਟ ਟੋਟਲ ਵਾਇਰਲ ਇਲਨੈਸਿਸ ਪਿਛਲੇ ਸਿਆਲ 'ਚ H M P V virus ਤੋਂ ਸੀ। ਸੋ ਇਸ ਲਈ ਕੈਨੇਡਾ ਦੇ ਵਿੱਚ ਇਹਦਾ ਇੰਨਾ ਕੋਈ ਖਤਰਾ ਨਹੀਂ ਹੈਗਾ। ਅਗਰ ਤੁਸੀਂ ਚਾਈਨਾ ਜਾ ਰਹੇ ਹੋ ਔਰ ਉਸ ਏਰੀਏ 'ਚ ਜਾ ਰਹੇ ਹੋ ਜਿੱਥੇ ਵਾਇਰਸ ਹੈਗਾ, ਫਿਰ ਹੋਣ ਦੀ ਸੰਭਾਵਨਾ ਜ਼ਿਆਦਾ ਹੈਗੀ ਆ। ਲੇਕਿਨ ਅਸੀਂ ਦੇਖਿਆ ਵੀ B C 'ਚ ਪਿਛਲੇ ਹਫਤੇ ਮਾਸਕ ਮੈਂਡੇਟ ਵੀ ਆਇਆ ਸੀ। ਅਗਰ ਤੁਸੀਂ ਕੋਈ ਹੈਲਥ ਕੇਅਰ ਫੈਸਿਲਿਟੀ 'ਤੇ ਜਾਣਾ, ਜਿਵੇਂ ਹਸਪੀਟਲ, ਰੈਸੀਡੈਂਸ਼ੀਅਲ ਕੇਅਰ ਹੋਮ ਜਾਂ ਜਿੱਥੇ ਬਜ਼ੁਰਗ ਹੈਗੇ ਆ, ਤਾਂ ਤੁਹਾਨੂੰ ਮਾਸਕ ਪਾਉਣਾ ਪਊਗਾ। Mask, hand washing, physical distance, ਜਾਂ ਅਗਰ ਤੁਹਾਨੂੰ ਕੋਈ ਲੱਛਣ ਹੈਗੇ, ਘਰ ਬੈਠੋ, ਜਾਂ ਕੋਈ ਬਿਮਾਰ ਤੁਹਾਡਾ ਦੋਸਤ, ਮਿੱਤਰ, ਰਿਸ਼ਤੇਦਾਰ ਹੈ, ਉਹਨੂੰ ਨਾ ਇਨਵਾਈਟ ਕਰੋ, ਕਿਉਂਕਿ ਐਚ ਐਮ ਪੀ ਵੀ ਦੇ ਅਗੇਂਸਟ ਕੋਈ ਟੀਕਾ ਨਹੀਂ ਹੈਗਾ। ਸਾਡੇ ਕੋਲ ਟੀਕਾ ਹੈਗਾ ਫਲੂ ਦੇ ਅਗੇਂਸਟ ਤੇ ਕੋਵਿਡ ਦੇ ਅਗੇਂਸਟ। ਜਿਹੜਾ ਆਰ ਐਸ ਵੀ ਵਾਇਰਸ ਹੈ, ਰੈਸਪੀਰੇਟਰੀ ਸਿੰਸੀਸ਼ੀਅਲ ਵਾਇਰਸ, ਉਹ ਛੇ ਮਹੀਨੇ ਤੋਂ ਥੱਲੇ ਬੱਚਿਆਂ ਦੇ ਉੱਤੇ ਜ਼ਿਆਦਾ ਅਸਰ ਕਰਦਾ ਜਾਂ ਬਜ਼ੁਰਗਾਂ 'ਚ ਕਰਦਾ। ਉਹਦੇ ਪ੍ਰਤੀ ਜਿਹੜਾ ਹੈਗਾ ਕਿਊਬੈਕ ਔਰ ਓਨਟੇਰੀਓ 'ਚ ਜਿਹੜਾ ਮੋਨੋਕਲੋਨਲ ਐਂਟੀਬਾਡੀ ਦਾ ਟੀਕਾ ਲਾਇਆ ਜਾ ਰਿਹਾ, ਜਿਹਦੇ ਵਿੱਚ ਐਂਟੀਬਾਡੀਜ਼ ਜਿਹੜੀਆਂ ਆਪਾਂ ਲਾਉਂਦੇ ਆ, ਚਾਰ ਛੇ ਮਹੀਨੇ 'ਚ ਉਹਦਾ ਅਸਰ ਘਟ ਜਾਂਦਾ। B C 'ਚ ਬੜੇ ਸਿਲੈਕਟਿਵ ਕੇਸਿਸ 'ਚ ਲਾਇਆ ਜਾ ਰਿਹਾ, ਸਾਰਿਆਂ ਨੂੰ ਨਹੀਂ ਹੈਗਾ। ਔਰ ਮਾਨਯੋਗ ਆਨਰੇਬਲ ਡੇਵਿਡ ਈਬੀ, ਸਾਡੇ ਜਿਹੜੇ ਹੈਗੇ ਆ ਪ੍ਰੀਮੀਅਰ, ਉਹਨਾਂ ਨੂੰ ਬੇਨਤੀ, ਅਗਲੇ ਸਾਲ ਸਾਰੇ ਬੱਚੇ ਦੋ ਸਾਲ ਤੋਂ ਥੱਲੇ ਆਰ ਐਸ ਵੀ ਦਾ ਜਿਹੜਾ ਹੈਗਾ ਟੀਕਾ ਲਾਇਆ ਜਾਏ, ਕਿਉਂਕਿ ਉਹਦੀ ਕੀਮਤ ਨੌਂ ਸੌ ਬਵੰਜਾ ਡਾਲਰ ਹੈ, ਇਸ ਨੂੰ ਰੇਸ਼ਨ ਕਰਨਾ ਪੈਂਦਾ। ਲੇਕਿਨ ਕਿਊਬੈਕ ਔਰ ਓਨਟੇਰੀਓ 'ਚ ਹਰ ਦੋ ਸਾਲ ਦੇ ਥੱਲੇ ਬੱਚਿਆਂ ਨੂੰ ਲਾਇਆ ਜਾ ਰਿਹਾ। ਸੋ ਪਰਹੇਜ਼ ਕਰਨਾ ਬਹੁਤ ਜ਼ਰੂਰੀ ਆ। ਹੁਣ ਸਿਆਲਾਂ 'ਚ ਜਿਹੜੇ ਵਾਇਰਲ ਇਲਨੈਸਿਸ ਕਿਉਂ ਜ਼ਿਆਦਾ ਹੁੰਦੇ? ਕਿਉਂਕਿ ਅਸੀਂ ਘਰਾਂ 'ਚ ਰਹਿੰਦੇ ਹਾਂ, ਅਸੀਂ ਬਾਹਰ ਘੱਟ ਜਾਂਦੇ ਹਾਂ, ਕਿਉਂਕਿ ਠੰਡ ਹੈਗੀ ਆ, ਔਰ ਜਿਹੜਾ ਵਾਇਰਸ ਆ ਉਹ ਵੀ ਠੰਡ ਦੇ ਮਾਹੌਲ 'ਚ ਥੋੜ੍ਹਾ ਜ਼ਿਆਦਾ ਜ਼ਿਆਦਾ ਜੀਵਿਤ ਰਹਿੰਦਾ। ਠੰਡ ਦੇ ਟਾਈਮ ਸਾਡੇ ਫੰਕਸ਼ਨ ਬਹੁਤ ਹੁੰਦੇ ਆ। ਹੁਣੇ ਅਸੀਂ ਬਹੁਤ ਸਾਰੇ ਦੇਖੋ, ਅਗਰ ਤੁਸੀਂ ਕ੍ਰਿਸਚਨ ਹੈ, ਕ੍ਰਿਸਮਸ ਮਨਾਈ ਆ, ਸਾਡੇ ਬੱਚੇ ਵੀ ਹੁਣ ਕ੍ਰਿਸਮਸ ਮਨਾਉਣ ਲੱਗ ਪਏ ਆ। ਸ਼ਹੀਦਾਂ ਜਿਹੜਾ ਹਫ਼ਤਾ ਮਨਾਇਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਨਮ ਮਨਾਇਆ, ਹੁਣ ਅੱਜ ਲੋਹੜੀ ਵੀ ਹੈਗੀ ਆ, ਕੱਲ੍ਹ ਸੰਗਰਾਂਦ ਹੈਗੀ ਆ। ਬਹੁਤ ਸਾਰੇ ਜਿਹੜੇ ਹੈਗੇ ਸਾਡੇ ਤਿਉਹਾਰ, ਸਾਡੇ ਜਿਹੜੇ ਕਲਚਰਲ ਰਿਲੀਜੀਅਸ ਤਿਉਹਾਰ, ਇਹ ਸਿਆਲਾਂ 'ਚ ਹੁੰਦੇ ਜਿੱਥੇ ਅਸੀਂ ਇਕੱਠੇ ਹੁੰਦੇ ਆ, ਔਰ ਹੋਣਾ ਵੀ ਚਾਹੀਦਾ। ਲੇਕਿਨ ਵਾਇਰਸ ਦਾ ਸਪਰੈਡ ਜਿਹੜਾ ਹੈਗਾ ਸਮਰ 'ਚ ਘੱਟ ਹੁੰਦਾ, ਕਿਉਂਕਿ ਅਸੀਂ ਬਾਹਰ ਘੁੰਮਦੇ ਫਿਰਦੇ ਆ। ਅਗਰ ਤੁਸੀਂ ਜਾ ਰਹੇ ਰੋਡ 'ਤੇ, ਕੋਈ ਖੰਘ ਵੀ ਗਿਆ ਤਾਂ ਵਾਇਰਸ ਡਿਸਪਰਸ ਹੋ ਜਾਂਦਾ। ਨਾਲੇ ਅਸੀਂ ਘਰਾਂ ਦੇ ਵਿੱਚ ਘੱਟ ਰਹਿੰਦੇ ਹਾਂ, ਔਰ ਜਿਹੜਾ ਸੂਰਜ ਹੈਗਾ ਸਾਡੀ ਇਮਿਊਨਿਟੀ ਵੀ ਵਧਾਉਂਦਾ। ਸਿਆਲਾਂ 'ਚ ਸਾਡੀ ਇਮਿਊਨਿਟੀ ਥੋੜ੍ਹੀ ਘੱਟ ਹੁੰਦੀ ਆ। ਬੈਸਟ ਇਹੀ ਆ ਪਰਹੇਜ਼, ਪ੍ਰੀਵੈਂਸ਼ਨ is better, ਕਿਉਂਕਿ ਇਹਦੇ ਲਈ ਫਿਰ ਸਿੰਪਟੋਮੈਟਿਕ ਟਰੀਟਮੈਂਟ, ਅਗਰ ਤੁਹਾਨੂੰ ਹੋ ਗਿਆ ਤੇ ਹੌਲੀ ਹੌਲੀ ਹਟ ਜਾਊਗਾ, ਅਗਰ ਨਹੀਂ ਤਾਂ ਫਿਰ ਤੁਹਾਨੂੰ ਕੋਈ ਨਾ ਕੋਈ ਸਪੋਰਟਿਵ ਹੈਲਥ, ਜਿੱਦਾਂ ਤੁਹਾਡੇ ਹੈਲਥ ਕੇਅਰ ਪ੍ਰੋਵਾਈਡਰ ਦੇ ਨਾਲ ਗੱਲ ਕਰਨੀ ਪੈਣੀ ਹੈ। ਅਗਰ ਸਾਹ ਲੈਣ 'ਚ ਔਖਿਆਈ ਆ, ਛਾਤੀ ਦੇ ਦਰਦ ਹੋ ਸਕਦੀ ਆ, ਤੇ ਹੋ ਸਕਦਾ ਕਈ ਵਾਰ ਨਿਮੋਨੀਆ ਹੋਵੇ। ਸੋ ਤੁਹਾਨੂੰ ਫਿਰ ਉਦੋਂ ਆਪਣੇ ਹੈਲਥ ਕੇਅਰ ਪ੍ਰੋਵਾਈਡਰ ਨਾਲ ਜ਼ਰੂਰ ਸੰਪਰਕ ਕਰਨਾ ਚਾਹੀਦਾ।